ਸਾਰਾ ਨਸ਼ਾ ਤੁਸੀਂ ਪੰਜਾਬ ਪੁਲਿਸ ਵਿਕਾਉਣ ਡਈ ਆ।
ਬੈਠੋ ਉੱਥੇ ਮੇਰੇ ਵੀਰ, ਬੈਠੋ।
ਤੁਸੀਂ ਕਿੱਦਾਂ ਕਹਤਾ ਇਹਨਾਂ ਨੇ ਬੇੜਾ ਕਰਤਾ।
ਪਾਸੋਂ ਹੀ ਜਥੇਬੰਦੀ ਦੇ ਆਗੂ ਚਾਹੇ ਤੇ
ਇਹ ਜਿਹੜੀਆਂ ਜਥੇਬੰਦੀਆਂ ਇੱਥੇ ਆਈਆਂ,
ਕੀ ਕਰਦੇ ਆ ਭਈ ਤੁਸੀਂ ਸਾਡੇ ਨਾਲ ਜਿਹੜੀ ਧੱਕਾ ਹੋ ਰਿਹਾ ਅੱਜ।
ਧਰਨਾ, ਇਹ ਤੋਂ ਬਾਅਦ ਅਸੀਂ ਫਿਰ ਡੈਰੀਆਂ ਦੇ ਵਿੱਚ ਧਰਨਾ ਲਾਵਾਂਗੇ, ਉਹਨਾਂ ਦੇ ਗੇਟਾਂ ਦੇ ਅੱਗੇ ਧਰਨਾ ਲਾਵਾਂਗੇ। ਡੇਢ ਸਾਲ ਤੋਂ ਅਸੀਂ ਇਕੱਲੀਆਂ ਲੜਾਈ ਲੜਦੀਆਂ ਆ ਰਹੀਆਂ।
ਪਾਲ ਪੋਸ਼ਣ ਕਰਦੇ ਹਾਂ, ਉਹ ਪੱਠੇ ਪਾਉਂਦੇ ਹਾਂ, ਸੱਜੇ ਪਾਸੇ ਜੇ ਸਰਕਾਰ ਉੱਪਰੋਂ ਚਾਰ ਦੀਵਾਰੀ ਵਾਲੀ ਉਹ ਨਹੀਂ
ਚਾਰ ਦੀਵਾਰੀ ਬੰਦ ਆ।
ਦਾਣੇ ਦਾ ਭਗਤ ਸਿੰਘ ਵਾਲਾ ਪੱਗ ਤੁਸੀਂ ਆ ਆ ਗੈਸ ਦਾ ਕਾਰਖਾਨਾ ਠੋਕਦੇ ਲੱਗੇ ਨਾ ਇੱਥੇ, ਉਹ ਇਸ ਤਰ੍ਹਾਂ ਹੈ, ਬਿਮਾਰੀਆਂ ਫੈਲਣਗੀਆਂ। ਇਹ ਨਹੀਂ ਹੋਣਾ ਚਾਹੀਦਾ ਇੱਥੇ, ਬਾਹਰ ਦੂਰ ਲਾਓ, ਇੱਥੇ ਇਹਦਾ ਕੀ ਕੰਮ ਹੈ? ਤੋ ਇਹ ਸਿੰਘਪੁਰਾ ਕਿਸਾਨ ਜਥੇਬੰਦੀ ਵੱਲੋਂ ਇਹ ਧਰਨਾ ਲਾਇਆ ਪਿਆ ਲਾਇਆ ਹੈ। ਅਸੀਂ ਤੁਹਾਨੂੰ ਸੁਨੇਹਾ ਦੇਣ ਵਾਸਤੇ ਆਏ ਆ, ਤੁਹਾਡੇ ਨਾਲ ਤਕਰਾਰ ਕਰਨ ਵਾਸਤੇ ਨਹੀਂ ਆਏ, ਤੁਹਾਡੇ ਨਾਲ ਵਿਚਾਰ ਕਰਨ ਵਾਸਤੇ ਆਏ ਆ। ਆਓ ਸਾਡੇ ਨਾਲ ਟੇਬਲ ਤੇ ਵਿਚਾਰ ਕਰੋ, ਸਾਡੀ ਗੱਲ ਸੁਣੋ, ਆਪਣਾ ਵਿਚਾਰ ਜਿਹੜੇ ਨੇ ਉਹ ਸਾਨੂੰ ਦੱਸੋ, ਤੇ ਜੋ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਇਹਨਾਂ ਦੀਆਂ ਗੱਲਾਂ ਦਾ ਹੱਲ ਕੱਢੋ। ਇਹ ਤਾਂ ਅਸੀਂ ਆਏ ਆ। ਬਹੁਤ ਸਾਰੀਆਂ ਜਥੇਬੰਦੀਆਂ ਹੋਰ ਵੀ ਆ ਰਹੀਆਂ ਨੇ। ਤੇ ਕਿਸਾਨ ਮਜ਼ਦੂਰ ਮੋਰਚਾ ਜਿਹੜੀ ਕਿਸਾਨ ਜਥੇਬੰਦੀ ਬੜਾ ਵੱਡਾ ਭਾਈਚਾਰਾ ਹੈ। ਜੇ ਕਿਸਾਨ ਮਜ਼ਦੂਰਾਂ ਨੂੰ ਕੱਢ ਕੇ ਵੱਖ ਕਰ ਦਈਏ ਤੇ ਬਾਕੀ ਰਹਿੰਦਾ ਹੀ ਕੱਖ ਨਹੀਂ। ਆ ਕੀ ਕਰੋਗੇ ਬਹਿ ਕੇ ਦਫ਼ਤਰਾਂ 'ਚ? ਜਦੋਂ ਕਿਸਾਨ ਮਜ਼ਦੂਰ ਹੀ ਨਹੀਂ ਤੇ ਫਿਰ ਵਿਹਲੇ ਬਹਿਣਗੇ, ਤਨਖਾਹਾਂ ਕਿੱਥੋਂ ਲਓਗੇ, ਗੱਡੀਆਂ ਤੁਹਾਡੀਆਂ ਕਿੱਥੋਂ ਚੱਲਣਗੀਆਂ? ਇਹ ਤੇਲ ਜਿਹੜਾ ਪੈਂਦਾ, ਤੁਹਾਡੀਆਂ ਤਨਖਾਹਾਂ ਜਿਹੜੀਆਂ ਨੇ ਇਹ ਪਬਲਿਕ ਦੇ ਸਿਰੋਂ ਚੱਲਦੀਆਂ ਨੇ। ਇਸ ਲਈ ਬੇਨਤੀ ਹੈ ਕਿ ਪਬਲਿਕ ਦੀ ਜਿਹੜੀ ਗੱਲ ਆ ਉਹ ਗੌਰ ਨਾਲ ਸੁਣੋ, ਤਕਰਾਰ ਨਾ ਕਰੋ, ਆਓ ਸਾਡੇ ਨਾਲ ਵਿਚਾਰ ਕਰੋ। ਅਸੀਂ ਤੁਹਾਡੇ ਨਾਲ ਵਿਚਾਰ ਕਰਨ ਵਾਸਤੇ ਆਏ ਆ। ਆਪਣੇ ਵਿਚਾਰ ਸਾਨੂੰ ਦਿਓ ਤੇ ਆਪਣੇ ਵਿਚਾਰ ਜਿਹੜੇ ਨੇ ਉਹ ਸਾਡੇ ਕੋਲ ਲਓ ਤੇ ਸੁਣੋ। ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਔਰ ਮੈਂ ਬਹੁਤ ਧੰਨਵਾਦੀ ਹਾਂ ਸਿੰਘਪੁਰਾ ਜਥੇ ਕਿਸਾਨ ਜਥੇਬੰਦੀ ਦਾ, ਜਿਨ੍ਹਾਂ ਨੇ ਇਸ ਮੋਰਚੇ ਨੂੰ ਚੁੱਕਿਆ ਔਰ ਮੋਹਰੀ ਬਣ ਕੇ ਇਹ ਇਸ ਕਾਰਜ ਨੂੰ ਕਰ ਰਹੇ ਨੇ। ਇੰਨੀਆਂ ਬੇਨਤੀਆਂ ਹੀ।
ਕਦੇ ਜਿਹੜੀਆਂ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਉਹਨਾਂ ਨੂੰ ਵੇਚਣ ਦੀ ਗੱਲ ਕੀਤੀ ਜਾਂਦੀ ਹੈ, ਸ਼ਾਮਲਾਟ ਜ਼ਮੀਨਾਂ ਨੂੰ ਵੇਚਣ ਦੀ ਗੱਲ ਕੀਤੀ ਜਾਂਦੀ ਆ। ਅੱਜ ਬਾਇਓਗੈਸ ਪਲਾਂਟ ਜਿਹੜਾ ਵਾ, ਇਹਦਾ ਕਈ ਦਿਨ ਪਹਿਲਾਂ ਐਲਾਨ ਕੀਤਾ ਗਿਆ ਵਾ ਵੀ ਜੇ ਇਸ ਚੀਜ਼ ਨੂੰ ਨਾ ਰੋਕਿਆ ਗਿਆ ਤੇ ਪ੍ਰੋਟੈਸਟ ਕੀਤਾ ਜਾਊਗਾ, ਰੋਡ ਜਾਮ ਕੀਤਾ ਜਾਊਗਾ। ਪਰ
ਸ਼ਾਂਤਮਈ ਤੁਹਾਡੀ ਕੋਈ ਗੱਲਬਾਤ ਸਿਰੇ ਨਹੀਂ ਚੜਦੀ ਜੀ?
ਕੁਛ ਨਹੀਂ ਜੀ, ਟੇਬਲ ਟਾਕ ਕਰਨ ਨੂੰ ਇਹ ਤਿਆਰ ਨਹੀਂ ਹੁੰਦੇ ਕਦੀ ਵੀ। ਤੁਸੀਂ ਵੇਖੋ ਵੀ ਸੜਕਾਂ ਜਾਮ ਕਰਨੀਆਂ ਜਾਂ ਟ੍ਰੇਨਾਂ ਰੋਕਣੀਆਂ ਜਿਹੜੀਆਂ, ਇਹ ਸਾਡਾ ਸ਼ੌਂਕ ਨਹੀਂ ਆ, ਇਹ ਮਜਬੂਰੀ ਬਣ ਜਾਂਦੀ ਆ। ਜਦੋਂ ਸਰਕਾਰ ਦੇ ਨੁਮਾਇੰਦੇ ਜਾਂ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਟੇਬਲ ਟਾਕ ਕਰਨ ਨੂੰ ਤਿਆਰ ਨਹੀਂ ਹੁੰਦੇ, ਉਦੋਂ ਮਜਬੂਰਨ ਲੋਕ ਆਣ ਕੇ ਜਿਹੜੇ ਆ ਸੜਕਾਂ ਦੇ ਉੱਤੇ ਬਹਿੰਦੇ ਆ।
ਜਿਹੜੇ ਇਹਨਾਂ ਦੇ ਹੱਥਾਂ ਵਿੱਚ ਫੁੱਲ ਆ ਨਾ, ਤੁਸੀਂ ਡਾਂਗਾ ਦੱਸਦੇ ਆ, ਵੀਡੀਓ ਕੈਮਰਾ ਇੱਧਰ ਕਰੋ ਸਾਲੀ ਫੁੱਲ।
ਆਹ ਦੇਖੋ, ਇਹਨਾਂ ਦੀਆਂ ਉਂਗਲਾਂ ਦੇਖੋ।
ਆਹ ਦੇਖੋ, ਆਹ ਉਂਗਲਾਂ ਦੇਖੋ, ਮੇਰੀ ਉਂਗਲਾਂ ਦੇਖੋ, ਆਹ ਆਹ ਡਾਂਗਾ ਦੇਖੋ, ਫੁੱਲ ਫੜ ਕੇ ਖੜੇ ਆ। ਆਹ ਦੇਖੋ, ਮੇਰੇ ਹੱਥ ਉਂਗਲਾਂ ਦੇਖੋ, ਆਹ
ਟਰੈਕਟਰਾਂ ਤੇ ਬੈਠਿਆਂ ਦੇ ਮਾਰਦੇ ਆ।
ਡਾਂਗਾ ਮਾਰੀਆਂ।
ਸਾਰੇ
ਤੁਸੀਂ ਕਹਿੰਦੇ ਨਾ ਫੁੱਲ
ਅਸੀਂ ਤਾਂ ਪ੍ਰੋਟੈਸਟ, ਅਸੀਂ ਸ਼ਾਂਤਮਈ ਆ।
ਉਹਨਾਂ ਦੇ ਆਰੋਪ ਵੀ ਹੈ ਕਿ ਪੁਲਿਸ ਨੇ ਪਹਿਲਾਂ ਡਾਂਗਾ ਵੀ ਉਹਨਾਂ
ਬਿਲਕੁਲ ਨਹੀਂ ਜੀ, ਜਿਹੜੀ ਤੁਸੀਂ ਗੱਲ ਕਹਿ ਰਹੇ ਹੈਗੇ ਹੋ, ਪੁਲਿਸ ਤੇ ਹਮੇਸ਼ਾ ਆਰੋਪ ਲੱਗਦੇ ਆਏ ਆ ਤੇ ਲੱਗਦੇ ਆ।
ਜੀ ਜੀ ਜੀ
ਠੀਕ ਹੈ, ਤੁਹਾਡੇ ਬੰਦੇ ਵੀ ਪ੍ਰੈਸ ਤੇ ਵੀ ਨਾਲ ਬੰਦੇ ਇੱਥੇ ਸੀਗੇ, ਕੋਈ ਕਿਸੇ ਕਿਸਮ ਦਾ ਇਹਨਾਂ ਨਾਲ ਇੱਕ ਪਰਸੈਂਟ ਵੀ ਕੋਈ ਇਦਾਂ ਦੀ ਗੱਲ ਨਹੀਂ ਹੋਈ।
ਜੀ ਜੀ
ਠੀਕ ਆ, ਉਹ ਬਲੇਮ ਜਿਹੜਾ ਹੈਗਾ ਤੁਹਾਨੂੰ ਪਤਾ ਲਾਈ ਜਾਣ ਤਾਂ ਸੌ ਹੀ ਲਾਈ ਜਾਣ।
ਬਿਲਕੁਲ ਜੀ।
ਪੁਲਿਸ ਟਾਰਗੇਟ ਹੁੰਦੀ ਆ ਹਰੇਕ ਜਗ੍ਹਾ ਤੇ।
ਬਿਲਕੁਲ ਸਰ, ਬਿਲਕੁਲ।
ਠੀਕ ਆ, ਅਸੀਂ ਇਹਨਾਂ ਨੂੰ ਰੋਕਿਆ ਹੈਗਾ ਜਦੋਂ ਇਹ ਉਦੋਂ ਬੰਦੇ ਸੀਗੇ, ਅਸੀਂ ਕਿਹਾ ਵੀ ਅਸੀਂ ਤੁਹਾਨੂੰ ਨੈਸ਼ਨਲ ਹਾਈਵੇ ਜਾਮ ਨਹੀਂ ਕਰਨ ਦੇਣਾ।
ਬਿਲਕੁਲ।
ਤੁਹਾਡੀ ਪੰਜ ਤਰੀਕ ਦੀ ਮੀਟਿੰਗ ਅਸੀਂ ਰਖਾਈ ਹੈ ਡੀਸੀ ਸਾਹਿਬ ਨਾਲ, ਪਲੱਸ ਉਹਨਾਂ ਨਾਲ ਐਸਸੀ ਕਾਰਪੋਰੇਸ਼ਨ ਵੀ ਆ ਗਏ, ਐਸਡੀਓ ਵੀ ਆ ਗਿਆ, ਬਾਕੀ ਮੈਡਮ ਸ਼ਾਇਦ ਆ ਰਹੇ ਹੈਗੇ ਆ, ਐਸਡੀਓ ਸਾਹਿਬ ਵੀ ਆ ਰਹੇ ਹੈਗੇ ਆ। ਟੇਬਲ ਟਾਕ ਤੇ ਹੀ ਜੋ ਮਸਲਾ ਹੋਣਾ ਹੋਣਾ ਹੈਗਾ।
ਬਿਲਕੁਲ ਸਰ।
ਠੀਕ ਨਹੀਂ ਗੱਲ? ਹਾਈਵੇ ਇਹ ਜਾਮ ਕਰਨਗੇ, ਐਡਾ ਲੋਕਾਂ ਨੂੰ ਇਨਕਨਵੀਨੀਅੰਸ ਹੋਊਗਾ, ਤੁਹਾਨੂੰ ਵੀ ਪਤਾ।
ਬਿਲਕੁਲ ਸਰ, ਬਿਲਕੁਲ ਜੀ।
ਠੀਕ ਨਹੀਂ ਗੱਲ? ਜੇ ਨੈਸ਼ਨਲ ਹਾਈਵੇ ਜਾਮ ਹੋ ਜਾਂਦਾ, ਕਿੱਡੀ ਵੱਡੀ ਭਾਰੀ ਜਿਹੜੀ ਹੈਗੀ ਆ ਉਹ ਲੋਕਾਂ ਨੂੰ ਪਰੇਸ਼ਾਨੀ।
ਜੀ ਜੀ ਜੀ
ਅਸੀਂ ਇਹਨੂੰ ਕਿਹਾ ਵੀ ਉੱਥੇ ਤੱਕ ਨਾ, ਤੁਸੀਂ ਇੱਥੇ ਤੁਹਾਡਾ ਮੇਨ ਤਾਂ ਮਸਲਾ ਹੱਲ ਹੋਣਾ ਚਾਹੀਦਾ, ਤੁਹਾਡੀ ਮੀਟਿੰਗ ਕਰਾ ਦਿੰਦੇ ਆ ਸੰਬੰਧਿਤ ਮਹਿਕਮਿਆਂ ਨਾਲ, ਡੀਸੀ ਸਾਹਿਬ ਨਾਲ, ਉਹ ਤੁਸੀਂ ਆਪਣੀ ਉਹਦੇ ਮੰਗਾਂ ਰੱਖ ਦਿਓ, ਆਪਣਾ ਹੱਲ ਕਰ ਲਓ।
ਮਤਲਬ ਪੰਜ
ਅਸੀਂ ਇਹਨਾਂ ਨੂੰ ਇੱਥੇ ਸ਼ਾਂਤਮਈ ਤਰੀਕੇ ਨਾਲ ਬਿਠਾਇਆ ਹੋਇਆ, ਸਾਡੇ ਵੱਲੋਂ ਵੀ ਕੋਈ ਇਦਾਂ ਦੀ ਗੱਲ ਨਹੀਂ ਹੈ।
ਜੀ, ਜੀ, ਜੀ।
ਪਰ ਅਸੀਂ ਇਹਨਾਂ ਨੂੰ ਇਹ ਬੇਨਤੀ ਕੀਤੀ ਵੀ ਤੁਹਾਨੂੰ ਹਾਈਵੇ ਤੇ ਅਸੀਂ ਭਾਈ ਨਾ ਨਹੀਂ ਜਾਣਾ, ਕਿਉਂਕਿ ਲਾਅ ਐਂਡ ਆਰਡਰ ਅਸੀਂ ਦੇਖਣਾ।
ਬਿਲਕੁਲ ਸਰ।
ਠੀਕ ਆ, ਕੱਲ ਨੂੰ ਨੈਸ਼ਨਲ ਹਾਈਵੇ ਜਾਮ ਹੋ ਜਾਊਗਾ, ਉੱਥੇ ਕਰਕੇ ਲੋਕਾਂ ਨੂੰ ਇੰਨੀ ਜ਼ਿਆਦਾ ਪਰੇਸ਼ਾਨੀ ਹੋਊਗੀ, ਉਹਦੇ ਜ਼ਿੰਮੇਵਾਰ ਫਿਰ ਕੌਣ ਆ?
ਬਿਲਕੁਲ।
ਬਿਲਕੁਲ ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ। ਕੋਈ ਚੀਜ਼ ਦਿਖਾ ਦਿਓ ਸਾਨੂੰ ਡੰਡੇ ਮਾਰੇ ਗਏ।
ਇੰਟੀਮੇਸ਼ਨ ਜਿਹੜੀ ਵੀਡੀਓ ਵੀ ਹੈਗੀ ਸਾਡੇ ਕੋਲ।
ਉਹ ਚਲੋ ਦਿਖਾ ਦਿਓ ਤੁਹਾਨੂੰ ਵੀਡੀਓ।
ਸਰ, ਇਹਨਾਂ ਨੇ ਇੰਟੀਮੇਸ਼ਨ ਦਿੱਤੀ ਸੀ ਧਰਨੇ ਦੀ? ਇੰਟੀਮੇਸ਼ਨ ਦਿੱਤੀ ਸੀ?
ਬਿਲਕੁਲ ਜੀ, ਧਰਨੇ ਦੀ ਤਾਂ ਹੀ ਫੋਰਸ ਲੱਗੀ ਸੀ।
ਨਹੀਂ, ਇਹਨਾਂ ਨੇ ਕਿਹਾ ਸੀ ਕਿ ਅਸੀਂ ਡੇਟ ਦਿੱਤੀ ਸੀ, ਅਨਾਉਂਸ ਕੀਤੀ ਸੀ, ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਸਾਨੂੰ ਰੋਕਿਆ ਗਿਆ। ਕਹਿੰਦੇ ਜੇ ਪੈ- ਜਿਹੜਾ ਮੀਟਿੰਗ ਕਰਾਉਣੀ ਸੀ ਉਹ ਪਹਿਲਾਂ ਕਰਾ ਦਿੰਦੇ, ਹੁਣ ਕਿਉਂ?
ਨਹੀਂ ਜੀ, ਜੇ ਜੇ ਇਹਨਾਂ ਨੇ ਮੀ- ਧਰਨੇ ਦੀ ਮਿੰਟ ਦਿੱਤੀ ਸੀ ਕਿ ਵੀ ਸਾਡੀ ਮੀਟਿੰਗ ਨਹੀਂ ਕਰਾਉਣੀ ਗੇ, ਤੇ ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ। ਇਹਨਾਂ ਦਾ ਵੀ ਤਾਂ ਫਰਜ਼ ਬਣਦਾ, ਇਹ ਵੀ ਤਾਂ ਇੱਕ ਭਾਰਤ ਦੇ ਨਾਗਰਿਕ ਹੈਗੇ ਆ।
ਮਤਲਬ ਪੰਜ ਤਰੀਕ ਦੀ ਮੀਟਿੰਗ ਫਿਕਸ ਹੈ ਹੁਣ?
ਪੰਜ ਤਰੀਕ ਦੀ ਮੀਟਿੰਗ ਫਿਕਸ ਸੀਗੀ, ਇਹ ਕਹਿੰਦੇ ਵੀ ਨਹੀਂ ਜੀ, ਅਸੀਂ ਦੋ ਨੂੰ ਆਉਣਾ ਹੀ ਆਉਣਾ। ਠੀਕ ਨਹੀਂ ਗੱਲ? ਅਸੀਂ ਕਿਹਾ ਵੀ ਨੈਸ਼ਨਲ ਹਾਈਵੇ ਭਾਈ ਅਸੀਂ ਤੁਹਾਨੂੰ ਜਾਮ ਨਹੀਂ ਕਰਨਾ, ਤੁਹਾਡੀ ਪੰਜ ਦੀ ਮੀਟਿੰਗ ਫਿਕਸ ਕਰਾਈ ਹੈ, ਪੰਜ ਨੂੰ ਤੁਹਾਡੀ ਮੀਟਿੰਗ ਕਰਾ ਦਿੰਦੇ ਆ। ਹੁਣ ਵੀ ਅਸੀਂ ਇਹੀ ਰਿਕੁਐਸਟ ਕਰਨ ਰਹੇ ਹਾਂ। ਬਾਕੀ ਇਹ ਸਾਡੇ ਨਾਲ ਇਹ ਇਹ ਜਿਹੜੀ ਗੱਲ ਕਰਦੇ ਆ, ਦੇਖੋ ਇਹਦੇ ਵਿੱਚ ਇਹ ਜਥੇਬੰਦੀਆਂ ਦੇ ਸਿਆਣੇ ਬੰਦੇ ਆ, ਇਹ ਜਾਣ ਬੁੱਝ ਕੇ ਜਿਹੜਾ ਪੁਲਿਸ ਦੇ ਨਾਲ ਜਿਹੜਾ ਹੈਗਾ ਜਾਂ ਕਰਕੇ ਅਸੀਂ ਇਹਨਾਂ ਨੂੰ ਇਹੀ ਬੇਨਤੀ ਕੀਤੀ, ਸਾਡੇ ਵੱਲੋਂ ਕੋਈ ਨਾ ਪਹਿਲ ਹੋਊਗੀ ਨਾ ਜ਼ਿਆਦਤੀ ਹੋਊਗੀ।
ਜੀ ਜੀ।
ਜੇ ਇਹਨਾਂ ਨੇ ਜਾਣਾ, ਅਸੀਂ ਜਾਣ ਦੇਣਾ ਨਹੀਂਗਾ।
ਜੀ ਜੀ
ਔਰ ਇਹਨਾਂ ਨੇ ਜੇ ਉੱਥੇ ਦੇਣੀ ਆ, ਐਜ਼ ਪਰ ਲਾਅ, ਜਿਹੜਾ ਕਾਨੂੰਨਨ ਤੌਰ ਦੇ ਉੱਤੇ ਜੋ ਸਾਡਾ ਹੱਕ ਆ ਔਰ ਅਸੀਂ ਕਾਨੂੰਨ ਦੀ ਪਾਲਣਾ ਕਰਾਉਣੀ ਆ, ਅਸੀਂ ਕਰਨੀ ਆ।
ਬਿਲਕੁਲ ਸਰ।
ਇਸ ਕਰਕੇ ਇਹਨਾਂ ਨੂੰ ਕਿਹਾ, ਇਹ ਬੇਨਤੀ ਆ ਵੀ ਜੇ ਤੁਸੀਂ ਉੱਥੇ ਜਾਣਾ, ਜਾਣ ਦੇਣਾ ਨਹੀਂ। ਸਾਡੀਆਂ ਬੱਸਾਂ ਖੜੀਆਂ ਨੇ, ਤੁਸੀਂ ਸਾਨੂੰ ਗ੍ਰਿਫਤਾਰੀਆਂ ਦੇ ਦਿਓ, ਐਜ਼ ਪਰ ਲਾਅ ਜਿਹੜੀ ਹੈਗੀ ਅਸੀਂ ਕਾਰਵਾਈ ਕਰਾਂਗੇ।
ਬਿਲਕੁਲ ਸਰ।
ਔਰ ਇਹਦੇ ਵਿੱਚ ਕੋਈ ਲੜਾਈ ਝਗੜੇ ਵਾਲੀ ਜਾਂ ਇੱਕ ਦੂਜੇ ਦੇ ਉੱਤੇ ਲਾਉਣ ਦਾ ਤਾਂ ਕੋਈ ਨਹੀਂ। ਅਸੀਂ ਇਹਨਾਂ ਨਾਲ ਸ਼ਾਂਤਮਈ ਬੈਠੇ ਆ, ਬੈਠੇ ਰਹਿਣ, ਕੋਈ ਰੌਲਾ ਨਹੀਂ।
ਜੀ ਜੀ
ਜੇ ਇਹ ਜਾਣਗੇ, ਉਹ ਇਹਨਾਂ ਨੂੰ ਬੇਨਤੀ ਆ ਨਾ ਜਾਣ।
ਜੀ ਜੀ
ਜੇ ਜਾਣਾ ਹੈਗਾ, ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ। ਆਪਣੀਆਂ ਇਹ ਗ੍ਰਿਫਤਾਰੀਆਂ ਦੇ ਦੇਣ, ਗ੍ਰਿਫਤਾਰੀਆਂ ਦੇ ਕੇ ਸਾਡੀਆਂ ਬੱਸਾਂ 'ਚ ਬਹਿ ਜਾਣ, ਗੱਲ ਮੁੱਕ।
ਜੀ ਯੈਸ।
ਠੀਕ ਆ, ਸਾਡੀ ਇਹਨਾਂ ਨਾਲ ਕੋਈ ਲੜਾਈ ਨਹੀਂ ਗੀ, ਸਾਡਾ ਕੋਈ ਪਰਸਨਲ ਦਾ ਮੁੱਦਾ ਨਹੀਂਗਾ।
ਬਿਲਕੁਲ ਬਿਲਕੁਲ
ਪਰ ਇਹ ਆ ਵੀ ਪੁਲਿਸ ਦੇ ਐਲੀਗੇਸ਼ਨ ਜਿਹੜੇ ਹੈਗੇ ਆ, ਉਹ ਪਹਿਲਾਂ ਵੀ ਲੱਗਦੇ ਆਏ ਆ ਤੇ ਹੁਣ ਵੀ ਲੱਗ ਰਹੇ ਆ, ਤੁਹਾਨੂੰ ਪਤਾ ਹੀ ਆ।
ਗਲਤ ਸਾਰੇ ਆਰੋਪ ਗਲਤ ਹੈ।
ਠੀਕ ਨਹੀਂ ਗੱਲ?
ਜੀ
ਬਤੌਰ ਐਜ਼ ਅ ਸੀਨੀਅਰ ਅਫਸਰ ਅਸੀਂ ਖੜੇ ਆ, ਸਾਡੇ ਨਾਲ ਡੀਐਸਪੀ ਜਾਂ ਦੋ ਐਸਪੀ ਦਾ ਨਾ ਕੋਈ ਇਦਾਂ ਦੀ ਗੱਲ ਹੋਈ ਆ, ਨਾ ਹੀ ਅਸੀਂ ਇਦਾਂ ਦੀ ਗੱਲ ਕਰਨ ਦੇ ਕੋਈ ਇੱਛੁਕ ਹੈਗੇ ਆ।
ਜੀ ਜੀ ਜੀ
ਤੁਹਾਡੇ ਮਾਧਿਅਮ ਨਾਲ ਇਹਨਾਂ ਨੂੰ ਇਹੀ ਰਿਕੁਐਸਟ ਕਰਦਾ ਵੀ ਤੁਸੀਂ ਜਿਹੜਾ ਤੁਹਾਡੀ ਮੀਟਿੰਗ ਦਾ ਪੰਜ ਤਰੀਕ ਦਾ ਅਸੀਂ ਟਾਈਮ ਜਿਹੜਾ ਲੈ ਕੇ ਦਿੱਤਾ ਹੈਗਾ, ਠੀਕ ਨਹੀਂ ਗੱਲ? ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਕਾਰਪੋਰੇਸ਼ਨ, ਬਾਕੀ ਜਿਹੜੇ ਉਹਨਾਂ ਦੇ ਸੰਬੰਧਿਤ ਮਹਿਕਮੇ ਹੈਗੇ ਆ, ਉਹਨਾਂ ਦੇ ਅਫਸਰ ਸਾਹਿਬਾਨ ਨਾਲ ਮੀਟਿੰਗ ਹੈਗੀ ਆ। ਜੋ ਇਹਨਾਂ ਦਾ ਏਜੰਡਾ ਹੈਗਾ, ਜੋ ਇਹਨਾਂ ਦੀਆਂ ਅਗਾਂਹ ਮੰਗਾਂ ਹੈਗੀਆਂ, ਉਹ ਆਪਣੇ ਮੀਟਿੰਗ 'ਚ ਰੱਖਣ, ਜੋ ਪੂਰੀਆਂ ਉਹਨਾਂ ਨੇ। ਦੇਖੋ, ਇਹ ਤਾਂ ਉਹਨਾਂ ਨੇ ਕਰਨੀਆਂ, ਇਹ ਪੁਲਿਸ ਦਾ ਕੰਮ ਨਹੀਂ ਹੈਗਾ, ਉਹਨਾਂ ਦਾ ਕੰਮ।
ਜੀ ਜੀ
ਠੀਕ ਨਹੀਂ ਗੱਲ? ਉਹਦੇ ਵਾਸਤੇ ਰਿਕੁਐਸਟ ਕੀਤੀ ਆ, ਐਸਸੀ ਸਾਹਿਬ ਵੀ ਆ ਗਏ ਆ, ਬਾਕੀ ਆਪਸ 'ਚ ਆਪਣੀ ਮੀਟਿੰਗ ਕਰ ਰਹੇ ਆ, ਬੁਲਾਰੇ ਬੋਲ ਰਹੇ ਆ। ਅਸੀਂ ਇਹ ਪੋਜ਼ਿਟਿਵ ਲੈ ਕੇ ਚੱਲਦੇ ਆ ਵੀ ਸਾਡੀ ਇਹ ਬੇਨਤੀ ਮੰਨਣਗੇ ਤੇ ਪੰਜ ਤਰੀਕ ਦੀ ਮੀਟਿੰਗ ਲਈ ਤਿਆਰ ਰਹਿਣਗੇ, ਧਰਨਾ ਪੀਸਫੁਲੀ ਖਤਮ ਕਰਨਗੇ।
ਠੀਕ ਹੈ।
ਕੰਮ ਆਲਰੇਡੀ ਇਸ ਪਲਾਂਟ ਦਾ ਅਸੀਂ ਰੁਕਵਾ ਦਿੱਤਾ ਹੋਇਆ ਹੈ। ਡੀਸੀ ਸਾਹਿਬ ਦੇ ਡੀਸੀ ਸਾਹਿਬ ਦੇ ਦਫ਼ਤਰ 'ਚ ਪੰਜ ਤਰੀਕ ਨੂੰ ਇੱਕ ਮੀਟਿੰਗ ਰੱਖੀ ਗਈ ਹੈ, ਜਿੱਥੇ ਪੇਡਾ ਦੇ ਆਫੀਸਰਸ ਵੀ ਆਉਣਗੇ, ਸੀਪੀ ਮੈਡਮ ਵੀ ਹੋਣਗੇ, ਡੀਸੀ ਸਾਹਿਬ ਵੀ ਹੋਣਗੇ, ਕਮਿਸ਼ਨਰ ਸਾਹਿਬ ਵੀ ਹੋਣਗੇ। ਤਾਂ ਉੱਥੇ ਆਪਾਂ ਤੁਹਾਡੇ ਸਾਰੇ ਇਸ਼ੂਜ਼ ਨੇ ਜਿਹੜੇ ਚੇ- ਇਸ ਇਸ ਜਗ੍ਹਾ ਤੋਂ ਇਹ ਪਲਾਂਟ ਸ਼ਿਫਟ ਕਰਨਾ ਹੈ ਤੇ ਅਗਲੀ ਕਿਹੜੀ ਜਗ੍ਹਾ ਤੇ ਕਾਰਪੋਰੇਸ਼ਨ ਦੀ ਇਹ ਜਿਹੜਾ ਜਮਸ਼ੇਰ ਕੰਪਲੈਕਸ ਹੈ, ਇਹਦੇ 'ਚ ਅੱਗੇ ਕਿੱਥੇ ਸ਼ਿਫਟ ਕਰਨਾ ਹੈ, ਉਹਦੇ ਸੰਬੰਧੀ ਵੀ ਫੈਸਲਾ ਲਿਆ ਜਾਊਗਾ। ਇਹ ਪਲਾਂਟ ਲਗਾਉਣ ਦੀ ਜ਼ਰੂਰਤ ਹੈ ਜਾਂ ਨਹੀਂ, ਜਾਂ ਇਹ ਪਲਾਂਟ ਲਗਾਏ ਬਿਨਾਂ ਵੀ ਇਹਦਾ ਕੋਈ ਹੱਲ ਕੱਢਿਆ ਜਾ ਸਕਦਾ ਹੈ, ਇਹਦੇ ਸੰਬੰਧੀ ਵੀ ਫੈਸਲਾ ਲਿਆ ਜਾਊਗਾ। ਉਦੋਂ ਤੱਕ ਜਿਹੜਾ ਡੱਲੇਵਾਲ ਜੀ ਦੀ ਰਿਹਾਈ ਦਾ ਤੁਸੀਂ ਪੁਆਇੰਟ ਚੱਕਿਆ, ਉਹ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਨਜ਼ਰਬੰਦ ਕੀਤਾ ਹੋਇਆ, ਉਹ ਉਹ ਹੁਣੇ ਰਿਲੀਜ਼ ਕਰ ਦਿੱਤਾ ਕਰਤਾ ਜੀ, ਉਹ ਵੀ ਕਰਤਾ ਜੀ, ਕੰਮ ਵੀ ਰੁਕਵਾਤਾ ਹੋਇਆ। ਜਿਹੜਾ ਤੁਸੀਂ ਟਰਾਲੀਆਂ ਦਾ ਇਸ਼ੂ ਰੇਜ਼ ਕੀਤਾ ਕਿ ਅੰਦਰ ਚਾਰੇ ਵਾਲੀਆਂ ਟਰਾਲੀਆਂ ਅੰਦਰ ਜਾਣੀਆਂ ਚਾਹੀਦੀਆਂ ਨੇ, ਉਹ ਵੀ ਅੱਜ ਤੋਂ ਹੀ ਅੱਜ ਹੀ ਉਹਦਾ ਕੋਈ ਟੀਮ ਉੱਥੇ ਜਾ ਰਹੀ ਹੈ ਆਲਰੇਡੀ, ਅੱਧੇ ਪੌਣੇ ਘੰਟੇ 'ਚ ਪਹੁੰਚ ਜਾਏਗੀ ਤੇ ਉਹਦਾ ਵੀ ਹੱਲ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਉਹਦਾ ਵੀ ਹੱਲ ਕੱਢ ਨਿਕਲ ਜਾਏਗਾ ਤੇ ਕੱਲ ਤੁਹਾਡੀਆਂ ਟਰਾਲੀਆਂ, ਜਿਹੜੀਆਂ ਚਾਰੇ ਵਾਲੀਆਂ ਟਰਾਲੀਆਂ, ਉਹ ਵੀ ਉੱਥੇ ਕੰਪਲੈਕਸ ਦੇ ਅੰਦਰ ਜਾਣਗੀਆਂ। ਬਾਕੀ ਜਿਹੜਾ ਇਹਦਾ ਫਾਈਨਲ ਸੋਲੂਸ਼ਨ ਹੈ, ਉਹ ਪੰਜ ਤਰੀਕ ਨੂੰ ਆਪਾਂ ਇੱਕ ਜਿਹੜੀ ਮੀਟਿੰਗ ਰੱਖੀ ਹੈ, ਉੱਥੇ ਸਾਰੇ ਸਟੇਕ ਹੋਲਡਰ, ਸਾਰਿਆਂ ਦੇ ਰਿਪਰੈਜ਼ੈਂਟੇਟਿਵਸ ਉੱਥੇ ਪਹੁੰਚ ਕੇ ਪਹੁੰਚਣਗੇ ਤੇ ਇੱਕ ਪੋਜ਼ਿਟਿਵ ਅਪਰੋਚ ਨਾਲ ਕਿ ਇਸ ਡੇਅਰੀ ਕੰਪਲੈਕਸ ਦਾ ਜਿਹੜਾ ਅ,